ਜੇ ਤੇ ਸਰਕਾਰਾਂ ਮੰਨ ਲੈਣ ਚੰਗੀ ਗੱਲ ਆ, ਨਹੀਂ ਤੇ ਆਹ ਤਿਆਰੀ ਤੇ ਕੋਈ ਐਡੀ ਵੱਡੀ ਗੱਲ ਨਹੀਂ ਆ ਕਿਸਾਨਾਂ ਅੱਗੇ। ਇਹ ਤੇ ਟਰੈਕਟਰਾਂ ਪਾ ਧੂ ਧੂ ਕੇ ਲੈ ਜਾਣੇ ਸਭ।
ਹੈਗੇ ਨਾ ਮੋਰਚੇ ਕੇ ਜਥੇਬੰਦੀ ਕੇ ਪ੍ਰਧਾਨ ਨੇ, ਉਹਨਾਂ ਨੇ ਸ਼ਾਂਤੀ ਦਵਾਈ ਆ। ਜਿੱਦਣ ਸਾਰਾ ਕੰਮ ਕੰਪਲੀਟ ਹੋ ਗਿਆ, ਇਹ ਸਭ ਪਲੇਟਾਂ ਚੱਕ ਚੱਕ ਮਾਰਾਂਗੇ। ਏਡੀ ਕੋਈ ਗੱਲ ਨਹੀਂ ਆ ਸਾਡੇ ਵਾਸਤੇ ਚੱਕਣ ਲਈ।
कुंडली Singhu बॉर्डर पर कुछ किसान नेता पहुंचे, उनसे जानते हैं कि शंभू बॉर्डर पर किसान बैठे हैं, कल Delhi कूच की कॉल दी है, किस तरह की तैयारी है?
ਤਿਆਰੀ ਤੇ ਵੇਖੋ ਇਸ ਤਰ੍ਹਾਂ ਹੀ ਆ ਜੀ, ਜੇ ਤੇ ਸਰਕਾਰਾਂ ਮੰਨ ਲੈਣ ਚੰਗੀ ਗੱਲ ਆ, ਨਹੀਂ ਤੇ ਆਹ ਤਿਆਰੀ ਤੇ ਕੋਈ ਐਡੀ ਵੱਡੀ ਗੱਲ ਨਹੀਂ ਆ ਕਿਸਾਨਾਂ ਅੱਗੇ। ਇਹ ਤੇ ਟਰੈਕਟਰਾਂ ਪਾ ਧੂ ਧੂ ਕੇ ਲੈ ਜਾਣੇ ਸਭ, ਕੋਈ ਐਡੀ ਵੱਡੀ ਗੱਲ ਨਹੀਂ ਆ। ਤੇ ਬਸ
सरकार के साथ चार दौर की बैठक भी हो चुकी है, पर बेनतीजा रही बैठक अभी तक।
ਉਹ ਤੇ ਕਿਵੇਂ ਮੰਨ ਲਓ ਵੀ ਫਾਲਤੂ ਗੱਲ ਆ, ਜਿਸ ਤਰ੍ਹਾਂ ਮੰਨ ਲਓ ਕ- ਕ- ਕਹੀ ਜਾਂਦੇ ਆ ਬੈਠਕ ਹੋ ਗਈ ਆ, ਉਹ ਹੋ ਗਿਆ, ਜੇ ਹੋ ਗਿਆ, ਟਾਈਮ ਲੰਘਾਈ ਜਾਂਦੇ ਆ। ਪਰ ਇਹ ਹੁਣ ਕੰਮ ਜਿਹੜਾ ਨਾ ਬਹੁਤ ਤਕੜਾ ਹੋ ਗਿਆ ਵਾ।
सरकार कुंडली Singhu बॉर्डर पर दीवारें बना दी हैं लोहे के, देख किस तरह कटीले तारें लगाई जा रही हैं, यहाँ पर पैरामिलिट्री फोर्स की तैनाती की गई है।
ਇਹ ਸਰਕਾਰ ਦੇ ਰੁਕਿਆ ਰੁਕਣਾ ਨਹੀਂ ਆ। ਕੋਈ ਚੱਕਰ ਨਹੀਂ, ਇਹ ਦੁਬਾਰਾ ਤੇ ਕੋਈ ਚੱਕਰ ਨਹੀਂ ਜੀ। ਇਹ ਦੁਬਾਰਾ ਤੇ ਚੁੱਕ ਚੁੱਕ ਮਾਰ ਰਹੀਆਂ, ਵੇਖੀ ਤਾਂ ਫੌਜਾਂ ਇੱਥੇ ਆ ਗਈਆਂ।
ਇਹ ਇਹ ਦੁਬਾਰਾ ਜਿਹੜੀਆਂ ਨਾ, ਇਹ ਦਿੱਲੀ ਸਾਡੇ ਸੰਤਾਂ ਨੇ, ਬਘੇਲ ਸਿੰਘ ਉਹਨਾਂ ਨੇ ਕਈ ਵਾਰ ਜਿੱਤੀ ਆ।
ਬਸ
ਔਰ ਅਜੇ ਸਾਡਾ ਔਰ ਸਾਡੇ ਜਿਹੜੇ ਸ- ਹੈਗੇ ਨਾ ਮੋਰਚੇ ਕੇ ਜਥੇਬੰਦੀ ਕੇ ਪ੍ਰਧਾਨ ਨੇ, ਉਹਨਾਂ ਨੇ ਸ਼ਾਂਤੀ ਦਵਾਈ ਆ।
ਉਹਨਾਂ ਘੋੜਿਆਂ ਮਗਰ ਪਾ ਕੇ ਲੈ ਗਏ ਸੀ ਉਹ।
ਜਿੱਦਣ ਸਾਰਾ ਕੰਮ ਕੰਪਲੀਟ ਹੋ ਗਿਆ, ਇਹ ਸਭ ਪਲੇਟਾਂ ਚੱਕ ਚੱਕ ਮਾਰਾਂਗੇ। ਏਡੀ ਕੋਈ ਗੱਲ ਨਹੀਂ ਆ ਸਾਡੇ ਵਾਸਤੇ ਚੱਕਣ ਲਈ। ਅਸੀਂ ਇੱਦਾਂ ਐਡਾ ਵਜਨ ਨਿੱਤ ਪੰਜਾਬ ਚੱਕਦੇ ਹਾਂ ਆਪਣੀ ਖੇਤੀਬਾੜੀ 'ਚ। ਦੋ ਸੌ ਦੋ ਸੌ ਹਾਊਸ ਪਾਵਰ ਦੇ ਟਰੈਕਟਰ ਹੈ ਹਮਾਰੇ ਪਾਸ, ਬਲਡੋਜ਼ਰ ਆਪਕੇ ਹੈ। ਜਿੱਦਣ ਸਾਡੀ ਜਥੇਬੰਦੀ ਪਾਵਰ ਦੇ ਦੇਗੀ, ਨਾ ਸਮਝੌਤਾ ਹੋਏਗਾ, ਉਦਣ ਇਹ ਸਭ ਚੱਕੇ ਜਾਣਗੇ।
जत्थेबंदी ने कहा कि इक्कीस तारीख को Delhi कूच का ऐलान करेंगे हम।
ਅਜੇ ਜਥੇਬੰਦੀ ਨੇ ਕੂਚ ਕਰਨੇ ਕਹਿੰਦੇ, ਅਜੇ ਇਹਨਾਂ ਦੀ ਐਤਵਾਰ ਕੋ ਮੀਟਿੰਗ ਸੀ ਔਰ ਫੇਰ ਹੁਣ ਗਾਂਹ ਕਾ ਟਾਈਮ ਲੈ ਲਿਆ। ਅਜੇ ਜਥੇਬੰਦੀ ਸਮਝੌਤੇ ਦੇ ਤੌਰ ਤੇ ਜਬ ਨਾ ਹੋਏਗੀ, ਕਾਲ ਆ ਗਈ, ਸਭੀ ਜਥੇਬੰਦੀਆਂ ਜੋ ਪੰਜਾਬ 'ਚ ਵੀ ਆ ਉਹ ਉੱਥੇ ਕਰ ਰਹੀਆਂ ਨੇ ਕੂਚ, ਟ੍ਰੇਨਾਂ ਰੋਕ ਰਹੀਆਂ, ਟੋਲ ਪਲਾਜ਼ਾ ਸਭੀ ਫ੍ਰੀ ਕੀਤਾ ਏ। ਜਬ ਨਾ ਮੰਨਣਗੇ ਫਿਰ ਸਭੀ ਜਥੇਬੰਦੀਆਂ ਸਾਥ ਮੇਂ ਇੱਕ ਸਾਥ ਮੇਂ ਆਏਗਾ ਔਰ ਆਪ ਇਹ ਜੋ ਬੈਰੀਕੇਡ ਹੈ ਸਭ ਪੱਟ ਕੇ ਦਿੱਲੀ ਜਾਏਗੀ।
जिस तरह की दीवारें यहाँ पर बना दी है, कंक्रीट उनमें पत्थरों के बीच में डाले गए हैं, पैरामिलिट्री फोर्स की तैनाती की गई है, कटीले तार यहाँ पर लगाए गए हैं।
ਹੂੰ ਹੂੰ ਔਰ ਕੰਟੀਲੇ ਤਾਰ ਜੋ ਮਰਜ਼ੀ ਲਗਾ ਲੈਣ, ਜਿਤਨਾ ਮਰਜ਼ੀ ਪ੍ਰਬੰਧ ਕਰ ਲੈਣ, ਜੋ ਪਬਲਿਕ ਹੈ, ਜੋ ਸਿੱਖ ਸਰਦਾਰ ਹੈ, ਇਸਕੇ ਪਾਸ ਮੇਂ ਕੁਝ ਵੀ ਨਹੀਂ ਹੈ। ਇਸਕੋ ਤੋੜ ਕੇ ਪੱਟ ਕੇ ਸਭ ਦਿੱਲੀ ਜਾਏਗੇ।
जो चार दौर की बैठक हुई उसमें बेनतीजा क्यों रही, क्या कारण रहा?
ਉਸਕੇ ਕੁਝ ਵੀ ਨਹੀਂ, ਟਾਈਮ ਟਪਾ ਰਿਹਾ ਹੈ, ਬੈਠਕ 'ਚ ਕੁਝ ਵੀ ਸਿੱਟਾ ਨਹੀਂ ਨਿਕਲ ਰਿਹਾ।
ਇਹ ਖਾਲੀ ਐਵੇਂ।
ਇਸ ਜਾਣ ਕੇ ਹੀ ਟਾਈਮ ਟਪਾ ਰਿਹਾ ਇੱਕ ਦੋ ਰੋਜ਼ ਕਾ। ਪਰ ਜੋ ਪਿੰਡਾਂ 'ਚੋਂ ਸੰਗਤ ਚੱਲ ਕੇ ਆ ਗਈ ਹੈ ਨਾ, ਉਹ ਰੁਕੀ ਹੈ, ਉਹ ਵਾਪਸ ਨਹੀਂ ਜਾਏਗੀ ਸਮਝੌਤੇ ਤੋਂ ਬਿਨਾਂ। ਅੱਗੇ ਵੀ ਜਿਸ ਤਰ੍ਹਾਂ ਰੁਕੀ ਸੀ, ਇਸੇ ਤਰ੍ਹਾਂ ਆਣ ਕੇ ਉਹ ਜਿਹੜੀ ਆ ਪਬਲਿਕ ਇੱਥੇ ਹੀ ਦਿੱਲੀ ਰੁਕੇਗੀ ਆਣ ਕੇ।
वहाँ शंभू बॉर्डर पर आंसू गैस के गोले भी दागे गए, रबड़ की गोलियां भी चलाई गई, उसको किस तरह दी?
ਉਸ ਕੋ ਕਿਸ ਤਰ੍ਹਾਂ ਦੇਖਣਾ ਵਾ ਵੀ ਇਹ ਸਰਦਾਰ ਇਹਨਾਂ ਚੀਜ਼ਾਂ ਤੋਂ ਨਹੀਂ ਡਰਦੇ। ਵੇਖੋ ਕਿੰਨੇ ਸ਼ਹੀਦ ਵੀ ਹੋਏ ਆ ਤੇ ਕੋਈ ਡਰਦਾ ਵਾ? ਕੋਈ ਚੱਕਰ ਨਹੀਂ। ਮੰਨ ਲਓ ਇਹਨਾਂ ਨੂੰ ਇਹ ਮੌਤ ਦਾ ਜਿਹੜਾ ਡਰ ਆ, ਚੱਕ ਕੇ ਫੇਰ ਹੀ ਆਉਣ ਡੇ ਅੱਗੇ। ਹੋਰ ਇਹ ਵੱਡੀ ਕੋਈ ਐਡੀ ਗੱਲ ਨਹੀਂ ਆ ਮੌਤ ਤੇ। ਮੰਨ ਲਓ ਸਿੱਖ ਜਿਹੜੇ ਨਾਲ ਸ਼ਹੀਦਾਂ ਦਾ ਪਹਿਰਾ ਵਾ, ਜਿਹੜੇ ਸ਼ਹੀਦ ਸਿੰਘ ਆ ਨਾ, ਉਹ ਇਹ ਫੌਜਾਂ ਦੇ ਅਗਾੜੀ ਨਾਲ ਅਗਵਾਈ ਕਰਨ ਡਏ ਆ।
ਤੇ ਤਾਂ ਹੀ ਇਹ ਫੌਜਾਂ ਵਾਧੀਆਂ ਆਉਂਦੀਆਂ ਸਾਡੀਆਂ, ਹੋਰ ਚੱਕਰ ਕੋਈ ਨਹੀਂ ਆ। ਇਹਨਾਂ ਆਹ ਤੇ ਮਤਲਬ ਦੁਬਾਰਾ ਇਹਨਾਂ ਦੇ ਗਾੜੀ ਕੋਈ ਚੀਜ਼ ਨਹੀਂ ਆ। ਇਹਦੇ ਬੜੇ ਬੜੇ ਟਰੈਕਟ ਚੁੱਕ ਚੁੱਕ ਮਾਰਨਗੇ, ਵੇਖਿਓ। ਹਾਂਜੀ।
देखिए, आप ये लोग यहाँ कुंडली Singhu बॉर्डर का मुआयना करने पहुँचे हो आज?
ਹਾਂਜੀ ਹਾਂਜੀ ਜੀ।
देखिए, पंजाब से कुछ किसान कुंडली Singhu बॉर्डर पर पहुंचे। उनका कहना है कि अगर हमारे जत्थेबंदी हमें ऐलान करती है कि दिल्ली कूच करना है तो हमारे लिए जो ये पत्थर की दीवारें बनाई गई हैं, ये कोई बड़ी बात नहीं है। हमारे ट्रैक्टर दो सौ दो सौ हॉर्स पावर के हैं जो दिल्ली कूच करेंगे। कुंडली Singhu बॉर्डर से पवन राठी।